ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਵਿੱਚ ਬਾਂਦਰ ਤੇ ਬਿੱਲੀਆਂ ਬਹੁਤ ਨੇ, ਤੇ ਜਿਨ੍ਹਾਂ ਨੂੰ ਅਸੀਂ ਆਪਣੇ ਸਿਰ ਤੇ ਬਹਾਇਆ, ਤੇ ਉਹਨਾਂ ਦੋ ਬਿੱਲੀਆਂ ਦੀ ਜਾਂ ਦੋ ਬਾਂਦਰਾਂ ਦੀ ਮੈਂ ਅੱਜ ਗੱਲ ਕਰਨੀ ਹੈ। ਇੱਕ ਤਾਂ Hazur Sahib ਦੇ ਜਥੇਦਾਰ ਨੇ, ਉਹ ਕੌਣ ਨੇ? ਗਿਆਨੀ ਰਣਜੀਤ ਸਿੰਘ ਜੌਹਰ, ਮਸਕੀਨ ਸਾਹਿਬ ਦੇ ਚੇਲੇ ਨੇ, ਤੇ ਇਹ ਸੋਨੇ ਦਾ ਘਪਲਾ ਕਰਨ ਵਾਲੇ ਨੇ। 5 ਕਰੋੜ ਦਾ ਸੋਨੇ ਦਾ ਘਪਲਾ, ਜਿਹੜੀ ਛਤਰ ਦੀ ਗੱਲ ਹੁੰਦੀ ਸੀ। ਤੇ ਹੁਣ ਇਹਨਾਂ ਨੇ ਆਪਣਾ ਮੂੰਹ ਖੋਲ੍ਹਿਆ। ਉਹ ਮੂੰਹ ਤਾਂ ਖੋਲ੍ਹਿਆ, ਹਿੱਸਾ ਪੱਤੀ ਮਿਲਿਆ ਨਹੀਂ ਹੋਣਾ। Giani Harpreet Singh ਜਿਹੜੇ ਮੌਜੂਦਾ ਜਥੇਦਾਰ ਨੇ ਦਮਦਮਾ ਸਾਹਿਬ ਤਖਤ ਸਾਹਿਬ ਦੇ, ਉਹਨਾਂ ਤੇ ਇਲਜ਼ਾਮ ਵੀ ਨੇ ਔਰ ਸਹੀ ਤੱਥ ਵੀ ਨੇ। ਕਹਿੰਦੇ ਉਹਨਾਂ ਨੇ ਜਥੇਦਾਰ ਹੁੰਦਿਆਂ ਹੋਇਆਂ ਬਠਿੰਡੇ ਦੇ ਵਿੱਚ ਕਈ ਕੋਠੀਆਂ ਬਣਾਈਆਂ ਨੇ, ਕਰੋੜਾਂ ਦੀ ਪ੍ਰਾਪਰਟੀ ਬਣਾਈ ਹੈ। ਇਹਨਾਂ ਵਿੱਚੋਂ ਘੱਟ ਕੋਈ ਨਹੀਂ। ਇਹ ਸਾਰੇ ਬਾਂਦਰ ਨੇ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਦੇ ਜਾਂ ਪਹਾੜੀ ਬਿੱਲੀਆਂ ਨੇ, ਆਪਸ ਵਿੱਚ ਲੜਨ ਵਾਲੀਆਂ। ਕੌਮ ਨੂੰ ਇਹਨਾਂ ਦੀ 1% ਵੀ ਦੇਣ ਨਹੀਂ ਹੈਗੀ। Giani Harpreet Singh ਤਾਂ ਜਦੋਂ ਅਸਤੀਫਾ ਦੇ ਕੇ ਗਿਆ, ਅਸਤੀਫਾ ਵੀ ਨਹੀਂ, ਜਦੋਂ Akaltakht ਅੰਮ੍ਰਿਤਸਰ ਸਾਹਿਬ ਤੋਂ ਛੁੱਟੀ ਕੀਤੀ ਹੈ, ਉਦੋਂ ਕਿਵੇਂ ਦਿੱਲੀ ਜਾ ਕੇ ਬੱਕਰੀ ਵਾਂਗੂ ਦੰਦ ਕੱਢਦਾ ਸੀ, ਦਿੱਲੀ ਨਾਲ ਸਾਡੀ ਯਾਰੀ ਹੈ, ਬੜਾ ਕੁਛ ਉਦੋਂ ਵਾਇਰਲ ਹੋਇਆ ਸੀ। ਮੈਂ ਗੱਲ ਇਹ ਕਰਨੀ ਹੈ ਵੀ ਜਦੋਂ ਬਾਦਲਾਂ ਦੀ ਗੱਲ ਚੱਲਦੀ ਹੁੰਦੀ ਹੈ ਕਿ ਬਾਦਲਾਂ ਨੂੰ ਜਥੇਦਾਰ ਸਜ਼ਾ ਦੇਣਗੇ, ਜਥੇਦਾਰ ਸ਼ਾਹੀ ਦਰਗਾਹੀ ਇਲਾਹੀ Akaltakht ਦਾ ਹੁਕਮ ਸੁਣਾਉਣਗੇ, ਇਹਨਾਂ ਦੀਆਂ ਇਹ ਲੜਾਈਆਂ ਦੇਖ ਕੇ ਤੁਹਾਨੂੰ ਲੱਗਦਾ ਵੀ ਇਹਨਾਂ ਵਿੱਚ ਜਥੇਦਾਰਾਂ ਵਾਲੀ ਕੋਈ ਗੱਲਬਾਤ ਹੈ? ਅਸੀਂ ਜੱਜ ਕਰਨਾ ਇਹਨਾਂ ਨੂੰ ਵੀ ਜਿਹੜੇ ਬੰਦੇ ਕੁੱਕੜਾਂ ਦੀ ਤਰ੍ਹਾਂ, ਬਿੱਲੀਆਂ ਦੀ ਤਰ੍ਹਾਂ, ਬਾਂਦਰਾਂ ਦੀ ਤਰ੍ਹਾਂ ਕੇਲਿਆਂ ਪਿੱਛੇ, ਰੋਟੀਆਂ ਪਿੱਛੇ, ਫੁੱਲੀਆਂ ਪਿੱਛੇ ਲੜੀ ਜਾਂਦੇ ਆ, ਇਲਜ਼ਾਮ ਲਾਈ ਜਾਂਦੇ ਆ। ਹਾਲਾਂਕਿ ਇਹਨਾਂ ਲਈ ਸ਼ਬਦ ਇੱਕ ਹੋਰ ਵਰਤਣਾ ਪੈਂਦਾ, ਭਾਟੜੇ।
ਜਿਹਨਾਂ ਦੇ ਗਲ ਵਿੱਚ ਲੰਬੀ ਮਾਲਾ ਪਾਈ ਹੁੰਦੀ ਹੈ, ਹੱਥ ਵਿੱਚ ਠੂਠਾ ਫੜਿਆ ਹੁੰਦਾ ਮੰਗਣ ਵਾਸਤੇ, ਇੱਕ ਜੰਤਰੀ ਫੜੀ ਹੁੰਦੀ ਹੈ, ਚਿੱਟਾ ਜਿਹਾ ਝੋਲਾ ਪਾਇਆ ਹੁੰਦਾ ਮੰਗਣ ਵਾਸਤੇ, ਉਹ ਭਾਟੜੇ ਨੇ। ਅਸੀਂ ਇਹਨਾਂ ਨੂੰ ਆਪਣੀ ਕੌਮ ਦੇ ਸਿਰ ਤੇ ਬਹਾਇਆ। ਬਹਾਇਆ ਕਿਹਨਾਂ ਨੇ? ਨਰੈਣੂ ਮਹੰਤ ਬਾਦਲਾਂ ਨੇ। ਆ ਜਿਹੜੀ ਵੀਡੀਓ ਅੱਜ ਮੈਂ ਰਣਜੀਤ ਸਿੰਘ ਗੌਹਰ ਦੀ ਸੁਣੀ ਹੈ ਨਾ, ਕਥਾ ਵਿੱਚ ਵੀ ਬਹੁਤ ਵੱਡੇ ਵੱਡੇ ਗੱਪ ਮਾਰਦਾ ਹੁੰਦਾ ਹੈ, ਪਤਾ ਨਹੀਂ ਕਿਹੜੇ ਭੂਤਾਂ ਪ੍ਰੇਤਾਂ ਦੀ ਗੱਲ ਕਰਦਾ ਹੁੰਦਾ ਹੈ, ਔਰ ਮਿੱਠੇ ਵੀ ਨੇ। ਤੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਸਿੱਖ ਸਿਧਾਂਤਾਂ ਨੂੰ ਮਿੱਟੀ ਦੇ ਵਿੱਚ ਮਿਲਾਇਆ। ਜੋਗੀਆਂ ਵਾਲੀ ਬੋਲੀ ਹੈ ਇਹਨਾਂ ਦੀ, ਮੰਗ ਖਾਣੇ, ਜਿਨ੍ਹਾਂ ਨਾਲ ਗੁਰੂ ਪਾਤਸ਼ਾਹ ਨੇ ਗੋਸ਼ਟਾਂ ਵੀ ਕੀਤੀਆਂ ਸੀ, ਉਹ ਜੋਗੀ ਸਮਝੇ ਨਹੀਂ ਸੀ। ਤੇ ਇਹ ਉਹੀ ਜੋਗੀ, ਉਹੀ ਇਹ ਪਖੰਡੀ ਅੱਜ ਤਖਤਾਂ ਤੇ ਬਹਾਏ ਹੋਏ ਨੇ, ਕੌਮ ਦੀ ਕਹਿ ਲਈਏ ਮਿੱਟੀ ਪੱਟ ਰਹੇ ਨੇ, ਕੌਮ ਦੇ ਸਿਰ ਵਿੱਚ ਗਲੀਆਂ ਕਰ ਰਹੇ ਨੇ। ਇਹ ਉਹ ਬਾਂਦਰ ਨੇ। ਤੇ ਜਿਹੜੀ ਇਹ ਵੀਡੀਓ ਤੁਸੀਂ ਰਣਜੀਤ ਸਿੰਘ ਗੌਹਰ ਦੀ ਸੁਣੀ ਹੈ, ਉਹਦੇ ਵਿੱਚ ਕਹਿੰਦਾ Giani Harpreet Singh ਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ ਹੈ, ਬਠਿੰਡੇ ਵਿੱਚ ਕੋਠੀਆਂ ਬਣਾਈਆਂ ਨੇ, ਹੋਰ ਬੜਾ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਇਹ ਗੱਲਬਾਤ ਸੁਣ ਕੇ ਅੰਦਾਜ਼ਾ ਲਾਇਓ ਵੀ ਇਹ ਬੰਦੇ ਤਖਤਾਂ ਦੇ ਜਥੇਦਾਰ ਹੋ ਸਕਦੇ ਨੇ। ਇਹਨਾਂ ਵਿੱਚ ਤੇ ਨਰੈਣੂ ਮਹੰਤਾਂ ਦੇ ਜਿਹੜੇ ਚਾਪਲੂਸ ਸੀ, ਉਹਨਾਂ ਵਿੱਚ ਕੋਈ ਫਰਕ ਹੈ? ਇਹ ਗੱਲ ਮੈਂ ਇਸ ਤਰੀਕੇ ਨਾਲ ਹੀ ਕਹਿ ਰਿਹਾ। ਬਹੁਤੇ ਲੋਕ ਕਮੈਂਟ ਕਰਕੇ ਕਹਿਣਗੇ ਬੂਟਾ ਸਿੰਘ ਸਿੱਖ ਕੌਮ ਦਾ ਦੁਸ਼ਮਣ ਹੈ। ਇਹ ਤੁਹਾਡੇ ਕਹਿਣ ਦੀ ਗੱਲ ਹੈ। ਕਿਹੜੀ ਸਿੱਖੀ ਦੀ ਗੱਲ ਕਰਦੇ ਹਾਂ ਅਸੀਂ? ਜਿਹੜੀ ਸਿੱਖੀ ਅੱਜ ਡੇਰਿਆਂ ਤੇ ਗੁਲਾਮ ਹੈ, ਜਿਹੜੀ ਸਿੱਖੀ ਅੱਜ ਸਾਧਾਂ ਦੇ ਪੈਰਾਂ ਵਿੱਚ ਵਹਾਈ ਹੋਈ ਹੈ, ਜਿਹੜੀ ਸਿੱਖੀ ਦੀ ਗੱਲ ਭਾਟੜੇ ਕਰਦੇ ਨੇ, ਉਹ ਸਿੱਖੀ ਦੀ ਗੱਲ ਕਰਦੇ ਹੋ ਤੁਸੀਂ। ਹੋਰ ਕੁਛ ਨਹੀਂ ਕਹਿਣਾ। ਗਿਆਨੀ ਰਣਜੀਤ ਸਿੰਘ ਗੌਹਰ ਤੇ Giani Harpreet Singh ਮੌਜੂਦਾ Jathedar Akaltakht ਦਮਦਮਾ ਸਾਹਿਬ, ਜਿਹੜੀ ਨੇ ਕੁੱਕੜਾਂ ਵਾਲੀ ਲੜਾਈ ਹੈ ਨਾ, ਉਹ ਸੁਣ ਲਿਓ। ਔਰ ਇੱਕ ਹੋਰ ਅਫਵਾਹ ਜਿਹੜੀ ਹੈ ਉਹ ਵੀ ਚੱਲੀ ਸੀ। ਉਹ ਕੀ ਸੀ ਕਿ Akalidal ਦੇ ਪ੍ਰਧਾਨ ਬਣਨਾ ਚਾਹੁੰਦੇ ਨੇ Giani Harpreet Singh. ਚਾਹੁੰਦੇ ਇਹਨੂੰ ਕੌਣ ਨੇ? ਇਹਨੂੰ ਭਾਟੜਾ ਕਿਹਾ ਕਰੋ, ਚਾਹੁੰਦਾ 4.5 ਫੁੱਟ ਦਾ ਕੱਦ ਹੈ, ਸ਼ਕਲ ਹੀ ਹੈ ਨਹੀਂ ਜਥੇਦਾਰਾਂ ਇਹਨਾਂ ਦੀ।
ਮੈਂ ਹੋਰ ਕੁਝ ਨਹੀਂ ਕਹਿਣਾ, ਬਸ ਇੰਨਾ ਕਹਿਣਾ ਕਿ ਇਹ ਬਾਦਲਾਂ ਦੀਆਂ ਪੈਦਾ ਕੀਤੀਆਂ ਹੋਈਆਂ ਕਤੀੜਾਂ ਨੇ, ਜੂਠਾਂ ਨੇ ਇਹ ਬੰਦੇ, ਜਿਹੜੇ ਕੌਮ ਦੇ ਸਿਰ ਵਿੱਚ ਗਲੀਆਂ ਕਰਦੇ ਆ। ਹੋਰ ਕੁਝ ਨਹੀਂ ਕਹਿਣਾ, ਬਸ ਮਾਫ ਕਰਿਓ, ਸੁਣ ਲਿਓ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।